ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel fan Punjabi ਦੇ ਵਿੱਚ। ਦੋਸਤੋ, ਅੱਜ ਆਪਾਂ ਪਟਿਆਲੇ ਪੁੱਜੇ ਹਾਂ ਜੀ। ਕਿਸਾਨ ਮੇਲਾ ਜਿਹੜਾ ਪਟਿਆਲੇ ਲੱਗਿਆ ਹੋਇਆ, ਬਹੁਤ ਸਾਰੀਆਂ ਐਗਰੀਕਲਚਰ ਦੀਆਂ ਇੰਪਲੀਮੈਂਟ ਆਪਾਂ ਨੂੰ ਦੇਖਣ ਨੂੰ ਮਿਲਿਆ, ਪਰ ਇਹ ਇੱਕ ਦੇਖਿਓ ਗੁਰਦੇਵ ਐਗਰੋ ਇੰਜੀਨੀਅਰ ਵਰਕਸ ਦੇ ਸਟਾਲ ਤੇ ਆਪਾਂ ਪੁੱਜੇ ਹਾਂ। ਕਿਹੜੀਆਂ ਮਸ਼ੀਨਾਂ ਇਹ ਬਣਾਉਂਦੇ ਨੇ, ਕਿਸਾਨਾਂ ਵਾਸਤੇ ਕਿਵੇਂ ਲਾਹੇਵੰਦ ਨੇ, ਤੇ ਆਪਾਂ ਪੂਰੀ ਜਾਣਕਾਰੀ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ fan Punjabi TV ਦੇ ਵਿੱਚ।
Thank you.
ਤੇ ਸਾਡੇ ਦਰਸ਼ਕਾਂ ਨੂੰ ਜਰੂਰ ਦੱਸਿਓ ਜੀ, ਕਿਹੜੀਆਂ ਮਸ਼ੀਨਾਂ ਤੁਸੀਂ ਇਸ ਕਿਸਾਨ ਮੇਲੇ ਦੇ ਵਿੱਚ ਲੈ ਕੇ ਆਏ ਜੀ?
ਇਹ ਜੀ potato planter ਹੈ 2 ਰੋ।
ਠੀਕ ਹੈ ਜੀ।
ਇਹਦੇ ਕਈ ਮਾਡਲ ਬਣਦੇ ਨੇ।
ਹਾਂਜੀ।
Potato planter 2 row, potato planter 3 row.
ਠੀਕ ਹੈ ਜੀ।
ਇਹਦੀ
ਜਿਹੜੀ ਆਪਾਂ ਗੱਲ ਕਰੀਏ ਜੀ ਪੋਟੈਟੋ 2 ਰੋ ਵਾਲੇ ਦੀ ਜੀ, ਇਹਦੀ ਸਪੈਸੀਫਿਕੇਸ਼ਨ ਕਿਸਾਨ ਵੀਰਾਂ ਨੂੰ ਦਿਓ ਜੀ, ਕਿਵੇਂ ਇਹ ਕਿਸਾਨਾਂ ਵਾਸਤੇ ਲਾਹੇਵੰਦ ਹੈ ਜੀ?
ਇਹ ਲਾਹੇਵੰਦ ਇਸ ਤਰ੍ਹਾਂ ਜੀ, ਇੱਕ ਇਹਦੇ ਵਿੱਚ ਕੀ ਹੈ ਨਾ, ਪਹਿਲਾਂ ਮਸ਼ੀਨਾਂ ਕੁਝ ਬਣਦੀਆਂ ਸੀ, ਉਹਨਾਂ ਵਿੱਚ ਇੱਕੋ ਹੀ ਸੀਡ ਪਲਾਂਟ ਹੁੰਦਾ ਸੀ।
ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਗੋਲੀ ਬੀਜ ਸਕਦੇ ਹੋ, ਕਟਿੰਗ ਬੀਜ ਸਕਦੇ ਹੋ, ਲੱਡੂ ਸਾਈਜ਼ ਜੋ ਹੈਗਾ ਸਟੈਂਡਰਡ ਸਾਈਜ਼ 35-40 mm ਦਾ ਸੀਡ ਕਰ ਸਕਦੇ ਹੋ।
ਓਕੇ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਸਿੰਗਲ ਸਿੰਗਲ ਪੀਸ ਸੀਡ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਹੜੀ ਇਹਦੀ ਮੰਨ ਕੇ ਜਿਹੜੀ ਰੋ 26 ਇੰਚੀ 25 ਇੰਚੀ ਦੀ ਇਹਦੀਆਂ ਦੋ ਸੈਟਿੰਗਾਂ ਨੇ।
ਅੱਛਾ ਜੀ।
26 ਤੇ 25 ਦੀ ਸੈਟਿੰਗ ਹੁੰਦੀ ਹੈ ਜੀ।
ਓਕੇ।
ਹਾਂਜੀ ਹਾਂ, ਕਈ ਏਰੀਏ 'ਚ 25 ਜਾਂ ਕਈ ਜਗ੍ਹਾ ਤੇ ਸੈਟਿੰਗ ਹੈ, ਦੋਵਾਂ ਦੇ ਇਹਦੇ 'ਚ ਸੈਟਿੰਗਾਂ ਹੈਗੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ,
ਤੇ ਜਿਹੜੀ ਮਸ਼ੀਨ ਦੀ quality is total laser cutting, PU paint, paint 'ਚ ਇੰਨੀ ਅੱਛੀ ਕੁਆਲਿਟੀ ਦਿੱਤੀ ਗਈ ਹੈ। ਤੁਹਾਡੀ ਮਸ਼ੀਨ 5 ਸਾਲ ਚਾਹੇ ਬਾਹਰ ਖੜੀ ਰਹੇ, ਪੇਂਟ ਦੀ ਕੁਆਲਿਟੀ ਇਸ ਤਰ੍ਹਾਂ ਹੀ ਅੱਜ ਦੀ ਜੋ ਹੈਗੀ ਇਹਦੀ ਕੁਆਲਿਟੀ ਰਹੇਗੀ।
ਠੀਕ ਹੈ ਜੀ।
ਤੇ
ਜੇ ਆਪਾਂ ਗੱਲ ਕਰੀਏ ਜੀ ਤਾਂ ਇਹਦੀ ਫੀਡਿੰਗ ਟੈਂਕ ਦੀ ਕੈਪੈਸਿਟੀ ਕਿੰਨੀ ਹੈਗੀ ਹੈ ਜੀ?
ਇਹਦੀ 5 ਬੈਗਾਂ ਦੀ ਇਹਦੀ ਜਿਹੜੀ ਕੈਪੈਸਿਟੀ ਹੈ ਜੀ ਟੈਂਕ ਦੀ।
ਠੀਕ ਹੈ ਜੀ।
ਟੈਂਕ ਦੀ। ਬਾਕੀ ਜਿਹੜੀ ਇਹਦੀ ਪਲਾਂਟਿੰਗ ਵੇਲੇ ਜਿਹੜੀ ਇਹਦੀ ਸੈਟਿੰਗ ਹੈ, ਵਿੱਘੇ ਦੇ ਵਿੱਚ 3 ਗੱਟੇ ਤੋਂ ਲੈ ਕੇ 10 ਗੱਟੇ ਤੱਕ ਦੀ ਸੈਟਿੰਗ ਸਾਰੀ ਇਹਦੇ ਵਿੱਚ ਸੈਟਿੰਗ ਹੁੰਦੀ ਹੈ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਹੁਣ ਗੱਲ ਕਰਦੇ ਹਾਂ ਆਪਾਂ ਇਸ ਵਾਸਤੇ ਕਿ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਜਿਹੜਾ ਇਹਦੇ ਵਾਸਤੇ ਰეკਮੈਂਡ ਕਰਦੇ ਹੋ ਜੀ?
ਇਹਨੂੰ ਟਰੈਕਟਰ ਜਿਹੜਾ ਹੈਗਾ 35 ਹਾਰਸ ਪਾਵਰ ਤੋਂ ਅਬਵ, 35 ਬੜੇ ਆਰਾਮ ਨਾਲ, ਜਿਵੇਂ ਮੈਸੀ 241 ਹੋ ਗਿਆ, ਛੋਟੇ ਟਰੈਕਟਰ 35 ਹਾਰਸ ਪਾਵਰ ਨੇ, ਉਹ ਇਹਨੂੰ ਚਲਾ ਸਕਦੇ ਨੇ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ,
ਫੀਲਡ ਦੇ ਵਿੱਚ working ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਚੀਜ਼ ਨੂੰ।
ਠੀਕ ਹੈ ਜੀ।
ਇੰਨੀ ਇਹ ਮਸ਼ੀਨ ਬਹੁਤ ਅੱਛੀ ਸੋਧ ਕੇ ਬਣਾਈ ਗਈ ਹੈ।
ਠੀਕ ਹੈ ਜੀ।
ਹਰ ਇੱਕ ਚੀਜ਼ ਕੁਆਲਿਟੀ ਤੱਕ ਧਿਆਨ ਦਿੱਤਾ ਗਿਆ ਵੀ ਕਿਸਾਨ ਵੀਰਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਜੋ ਪਹਿਲਾਂ ਉਹਨਾਂ ਨੂੰ ਫਿਊਚਰ ਦੇ ਵਿੱਚ ਦਿੱਕਤ ਆ ਰਹੀ ਸੀ।
ਠੀਕ ਹੈ ਜੀ। ਹਾਂਜੀ ਹਾਂਜੀ
ਸੈਮੀ ਆਟੋ ਬਣਦੀਆਂ ਸੀ, ਹੋਰ ਮਾਡਲ ਸੀ, ਤੇ ਇਹ ਹੁਣ ਪੂਰਾ ਜਿਹੜਾ ਹੈਗਾ ਇਹਦਾ ਐਂਡ ਬਿਲਕੁਲ ਟੌਪ ਮਾਡਲ ਬਣਾਇਆ ਗਿਆ।
ਹਾਂਜੀ ਹਾਂਜੀ। ਜਿੱਦਾਂ ਜੀ ਆਪਾਂ ਜਦੋਂ ਬਿਜਾਈ ਕਰਦੇ ਤਾਂ ਕੀ ਇਹਦੇ ਨਾਲ ਆਪਾਂ ਨੂੰ ਇਹਦੇ ਨਾਲ ਫਰਟੀਲਾਈਜ਼ਰ ਵੀ ਨਾਲ ਜਿਹੜਾ?
ਹਾਂਜੀ, ਫਰਟੀਲਾਈਜ਼ਰ ਦਾ ਵੀ ਟੈਂਕ ਹੈਗਾ ਨਾਲ, ਰੀਲ ਟਾਈਪ ਹੈ ਫਰਟੀਲਾਈਜ਼ਰ ਦਾ, ਕੋਈ ਦਿੱਕਤ ਨਹੀਂ, ਡਲੀਆਂ ਵਗੈਰਾ ਸਾਰਾ ਕੁਝ ਇਹਦੇ ਵਿੱਚ ਚੱਲਣਗੀਆਂ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ।
ਅੱਛਾ ਜੀ, ਇਹ ਟੈਂਕ ਜਿਹੜਾ ਲੱਗਿਆ ਹੋਇਆ ਜੀ?
ਹਾਂਜੀ, ਫਰਟੀਲਾਈਜ਼ਰ ਟੈਂਕ ਹੈ ਜੀ।
ਠੀਕ ਹੈ।
ਤੇ ਜਿਹੜਾ ਸੀਡ ਚੇਂਜ ਕਰਨ ਦਾ ਸਿਸਟਮ ਹੈ, ਉਹ ਸਾਰਾ ਆਹ ਮਾਡਲ ਹੈ ਜੀ।
ਅੱਛਾ ਜੀ, ਇਹ ਆਪਣਾ ਜੀ 3 ਰੋ ਦੇ ਵਿੱਚ ਆ ਗਿਆ ਨਾ?
ਹਾਂ, ਇਹ 3 ਰੋ, 2 ਰੋ ਦੇ ਵਿੱਚ ਇਹੀ ਸੈਟਿੰਗ ਹੈ।
ਹਾਂਜੀ ਹਾਂਜੀ
3 ਰੋ ਦੇ ਵਿੱਚ ਵੀ ਜਿਹੜਾ ਸੀਡ ਤੁਸੀਂ ਵੱਧ ਘੱਟ ਕਰਨਾ, ਇੱਥੋਂ ਗਰਾਰੀਆਂ ਤੋਂ ਹੀ ਉੱਪਰ ਨੀਚੇ ਚੇਂਜ ਕਰਕੇ ਕਰ ਲੈਣਾ।
ਐਡਜਸਟਮੈਂਟ ਇੱਥੋਂ ਹੋ ਜਾਣੀ ਹੈ।
ਐਡਜਸਟਮੈਂਟ ਸਾਰੀ ਇੱਥੋਂ ਹੀ ਹੋਣੀ ਹੈ, ਗਰਾਰੀਆਂ ਅਸੀਂ ਨਾਲ ਦਿੰਨੇ ਆ, ਕੋਈ ਪ੍ਰੋਬਲਮ ਨਹੀਂ ਹੁੰਦੀ। 2-5 ਮਿੰਟ ਦਾ ਕੰਮ ਹੈ ਜੀ, ਗਰਾਰੀ ਚੇਂਜ ਕਰਕੇ ਸੀਡ ਕਮ ਵੱਧ ਘੱਟ, ਹਾਂ, ਘੱਟ ਜਾਂ ਵੱਧ ਕਰਨ ਦਾ ਸਾਰੀ ਫੈਸਿਲਿਟੀ ਇਹਦੇ ਵਿੱਚ ਹੈਗੀ ਹੈ।
ਘੱਟ ਜਾਂ ਵੱਧ ਕਰ ਸਕਦੇ। ਤੇ ਗੱਲ ਕਰੀਏ ਜੀ ਇਹਦੀ ਵਜਨ ਕਿੰਨਾ ਕੁ ਹੈਗਾ ਜੀ, ਕਿਵੇਂ ਦਾ ਇਹਦੇ ਚ?
ਜਿਹੜਾ 2 ਰੋ ਦੀ ਮਸ਼ੀਨ ਹੈ ਜੀ, ਇਹ 6 ਕੁਇੰਟਲ ਦੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਜਿਹੜਾ 3 ਰੋ ਹੈ, ਇਹ 9 ਕੁਇੰਟਲ ਦੀ ਮਸ਼ੀਨ ਹੈ।
ਇਹ 9 ਕੁਇੰਟਲ ਦੀ ਹੈ, ਇਹ 3 ਰੋ ਹੈ ਜੀ।
ਹਾਂਜੀ, 3 ਰੋ ਵਾਲੀ 9 ਕੁਇੰਟਲ ਦੀ, ਇਹਦੀ 26 ਇੰਚ ਦੀ, ਜਿਹੜਾ ਰੋ ਟੂ ਰੋ 26 ਇੰਚ ਦਾ।
ਠੀਕ ਹੈ ਜੀ।
ਰੋ ਟੂ ਰੋ 26 ਇੰਚ ਦਾ। ਬਾਕੀ ਕਿਸਾਨ ਦੀ ਰਿਕੁਆਇਰਮੈਂਟ ਮੈਂ 25 ਕਰਨਾ ਜਾਂ 27 ਦੀ ਸੈਟਿੰਗ ਕਰਨੀ, ਉਹ ਇਸ ਤਰ੍ਹਾਂ ਹੋ ਜਾਂਦੀ ਹੈ।
ਤੇ ਗੱਲ ਕਰੀਏ ਜੀ, ਬਹੁਤ ਖੂਬਸੂਰਤ ਪੇਂਟ ਜਿਹੜਾ ਕੀਤਾ ਹੋਇਆ ਜੀ, ਕਿਸਾਨ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ ਕਿ ਜੀ ਬਹੁਤ ਸਾਰੀਆਂ ਮਸ਼ੀਨਾਂ ਦੇ ਵਿੱਚ ਪੇਂਟ ਦੀ ਕੁਆਲਿਟੀ ਜਿਹੜੀ ਬਹੁਤ ਪੂਅਰ ਹੁੰਦੀ ਹੈ ਜੀ, ਬਹੁਤ ਜਲਦੀ ਜੰਗ ਜਿਹੜਾ ਉਹਨਾਂ ਨੂੰ ਲੱਗ ਜਾਂਦਾ ਜੀ।
ਹਾਂ, ਇਸ ਤਰ੍ਹਾਂ ਹੈ ਜੀ, ਕਈ ਮੈਨੂਫੈਕਚਰ ਕੀ ਕਰਦੇ ਨੇ ਨਾ, ਉਹ ਆਪਦੀ ਪ੍ਰੋਡਕਸ਼ਨ ਵਧਾਉਣ ਦੇ ਲਈ ਵੀ ਜੇ ਜੀ ਮਸ਼ੀਨ ਫਿੱਟ ਕਰ ਲੈਂਦੇ ਨੇ, ਉਹ ਕੁਆਲਿਟੀ ਨਹੀਂ ਪੇਸ਼ ਕਰਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ
ਮਸ਼ੀਨ ਫਿੱਟ ਕਰਕੇ ਬਾਅਦ ਚ ਪੇਂਟ ਕਰਦੇ ਨੇ।
ਹਾਂਜੀ ਹਾਂਜੀ
ਉਹਦੇ ਵਿੱਚ ਜਿਹੜੀਆਂ ਅੰਦਰੂਨੀਆਂ ਜਗ੍ਹਾ ਨੇ, ਆਹ ਚੀਜ਼ਾਂ ਨੇ ਅੰਦਰਲੀਆਂ ਜਗ੍ਹਾ, ਉਹ 'ਤੇ ਜੰਗ ਲੱਗ ਜਾਂਦੀ ਹੈ।
ਹਾਂਜੀ, ਜਿੱਥੇ ਵੈਲਡਿੰਗ ਪੁਆਇੰਟ ਹੈ। ਅੱਛਾ ਜੀ।
ਤੇ ਮਸ਼ੀਨ ਸਾਰੀ ਫੋਲਡਿੰਗ ਹੈ, ਦੇਖੋ ਪੂਰੀ ਨਟਾਂ ਤੇ ਹੈ ਸਾਰੀ ਮਸ਼ੀਨ।
ਹਾਂਜੀ ਹਾਂਜੀ।
ਇਹ ਪੇਂਟ ਹੋਣ ਤੋਂ ਬਾਅਦ ਅਲੱਗ-ਅਲੱਗ ਪੇਂਟ ਪਾਰਟ ਹੁੰਦੇ ਨੇ, ਪਾਰਟਸ ਪੇਂਟ ਹੁੰਦੇ ਨੇ, ਫਿਰ ਮਸ਼ੀਨ ਫਿੱਟ ਹੁੰਦੀ ਹੈ ਇਹ।
ਓਕੇ।
ਇਹਦੇ ਵਿੱਚ ਜਰ ਲੱਗਣ ਦੀ ਕੋਈ ਉਹ ਨਹੀਂ, 5 ਸਾਲ ਦੀ ਸਾਡੀ ਪੇਂਟ ਦੀ ਗਾਰੰਟੀ ਹੈ ਇਸ ਚੀਜ਼ ਦੀ। ਇਹ ਮਾਸ਼ੀਓ ਗਾਸਪਰਾਡੋ ਵਾਲਾ ਕਲਰ ਹੈ ਜੀ, ਇਹ ਤੁਹਾਨੂੰ ਕਲਰ ਵੀ ਨਹੀਂ ਦੇਖਣ ਨੂੰ ਮਿਲੂਗਾ ਇਹ ਜਿਹਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਡਬਲ ਵੀਲ ਦਿੱਤੇ ਗਏ ਨੇ।
ਅੱਛਾ ਜੀ।
ਇੱਕ ਫਰਟੀਲਾਈਜ਼ਰ ਨੂੰ ਚਲਾਉਂਦਾ ਜੀ ਵਾਈਬ੍ਰੇਟਰ, ਤੇ ਦੂਜਾ ਸੀਡ ਨੂੰ ਜਿਹੜਾ ਡਰਾਈਵ ਕਰਦਾ, ਸੀਡ ਦੇ ਕਨਵੇਅਰ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਸੀਡ ਨੂੰ ਡਰਾਈਵ ਹੀ ਕਰਦਾ, ਹਾਂਜੀ ਹਾਂਜੀ।
ਹਾਂਜੀ, ਡਰਾਈਵ ਕਰਦਾ।
ਠੀਕ ਹੈ ਜੀ। ਤੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਜਿਹੜਾ ਜੀ ਇਹ ਤੋਂ ਰਿਕਮੈਂਡ ਕਰਦੇ ਹੋ ਕਿਸਾਨ ਵੀਰਾਂ ਲਈ?
ਇਹਨੂੰ ਅਸੀਂ ਕਰਦੇ ਜੀ 50 ਤੋਂ 50, 55, 60 ਹਾਰਸ ਪਾਵਰ।
ਅੱਛਾ ਜੀ।
4x4 ਦੀ ਜ਼ਰੂਰਤ ਨਹੀਂ ਹੈਗੀ ਇਹ ਚ
ਅੱਛਾ ਜੀ। ਠੀਕ।
ਟਰੈਕਟਰ ਲਈ। ਕੋਈ 55 ਤੋਂ ਉੱਪਰ, 55, 60 ਜੋ ਮਰਜ਼ੀ ਚਲਾਵੇ, ਕੋਈ ਦਿੱਕਤ ਨਹੀਂ ਹੈਗੀ ਜੀ ਇਹਨੂੰ ਕੋਈ।
ਤੇ ਟੈਂਕ ਕੈਪੈਸਿਟੀ ਦੀ ਗੱਲ ਕਰੀਏ ਤਾਂ ਜੀ?
ਇਹਦੀ 9 ਪੈਕਟ ਦੀ ਕੈਪੈਸਿਟੀ ਹੈ ਜੀ ਟੈਂਕ ਦੀ।
ਠੀਕ ਹੈ ਜੀ।
9 ਪੈਕਟ ਇਹਦੇ ਵਿੱਚ ਜਿਹੜਾ ਪੈ ਜਾਂਦੇ ਨੇ।
ਹਾਂਜੀ ਹਾਂਜੀ।
ਪਰ ਬਹੁਤ ਉੱਚ ਕੁਆਲਿਟੀ ਦੇ ਪੱਟੇ, ਆਮ ਦੇਸੀ ਪੱਟੇ, ਜੋੜ ਵਾਲੇ ਪੱਟੇ ਲਗਾਈ ਜਾਂਦੇ ਨੇ। ਪੱਟੇ ਵੀ ਬਹੁਤ ਵਧੀਆ ਕੰਪਨੀ ਦੇ ਪੱਟੇ ਲਗਾਏ ਗਏ ਨੇ।
ਹਾਂਜੀ।
ਦੀਪ, ਮਾੜਾ ਜਿਹਾ ਮੋਹਰ ਉੱਪਰ ਕਰੀ ਪੱਟੇ ਦੀ, ਪੱਟਾ ਲਿਆ ਮਾੜਾ ਜਿਹਾ। ਦੇਖੋ, ਬੜੀ ਮਸ਼ੀਨ ਰੈਲੀ ਹੈ।
ਆਹ ਦੇਖੋ, ਬਹੁਤ ਹੀ ਸਮੂਥ ਚੱਲ ਰਹੀ ਹੈ ਕਿਸਾਨ ਵੀਰੋ, ਹੱਥ ਦੇ ਨਾਲ ਹੀ ਬਾਈ ਜੀ ਇੱਧਰ ਘੁਮਾ ਰਹੇ ਨੇ ਦੇਖੋ, ਤੇ ਜਿਹੜੇ ਪਟੇ ਨੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਬੜੀ ਸਮੂਥ ਚੱਲ ਰਹੀ ਹੈ।
ਆ ਕਈ ਬੰਦੇ ਟਰੈਕਟਰ ਨਾਲ ਮਸ਼ੀਨ ਚਲਾ ਕੇ, ਘੁਮਾ ਕੇ ਆਪਦੀ ਵਰਕਸ਼ਾਪ ਦੇ ਵਿੱਚ ਟੈਸਟ ਕਰਦੇ ਨੇ। ਟਰੈਕਟਰ ਨਾਲ ਤਾਂ ਚਲਾਉਣ ਦੀ ਜ਼ਰੂਰਤ ਹੀ ਨਹੀਂ।
ਹਾਂਜੀ ਹਾਂਜੀ
ਇਹਨੂੰ ਹੱਥ ਨਾਲ ਹੀ ਚਲਾ ਕੇ ਸਾਰਾ ਪਤਾ ਲੱਗ ਜਾਂਦਾ ਵੀ ਮਸ਼ੀਨ ਕਿਸ ਤਰ੍ਹਾਂ ਫਿੱਟ ਹੋਈ ਹੈ।
ਜੇ ਇਹਦੇ ਵਿੱਚ ਬੈਰਿੰਗ ਜਿਹੜੇ ਜੀ ਲੱਗੇ ਹੋਏ ਨੇ ਜੀ, ਉਹਨਾਂ ਦੀ ਵੀ ਗੱਲ ਕਰੀਏ ਤਾਂ ਕਿਸਾਨ ਵੀਰਾਂ ਨੂੰ।
ਹਾਂਜੀ ਹਾਂਜੀ ਟੋਟਲ ਯੂਸੀ ਬੈਰਿੰਗ ਨੇ ਜੀ।
ਠੀਕ ਹੈ ਜੀ।
ਕੋਈ ਇਹਦੇ ਵਿੱਚ ਵਾਲ ਬੈਰਿੰਗ ਨਹੀਂ, ਟੋਟਲ ਯੂਸੀ ਬੈਰਿੰਗ, ਹਰ ਇੱਕ ਚੀਜ਼ ਫੋਲਡਿੰਗ ਹੈ ਜੀ।
ਠੀਕ ਹੈ ਜੀ।
ਹਰ ਇੱਕ ਚੀਜ਼ ਤੁਹਾਨੂੰ ਨਟਾਂ ਦੇ ਮਿਲੂ, ਕੋਈ ਵੈਲਡਿੰਗ ਵਾਲਾ ਕੰਮ ਹੀ ਨਹੀਂ ਹੈਗਾ ਮਸ਼ੀਨ ਫਿਟਿੰਗ ਦੇ ਵਿੱਚ।
ਵੈਲਡਿੰਗ ਵਾਲਾ ਕੰਮ ਹੀ ਹੈ ਨਹੀਂ ਜੀ, ਹਨਾ?
ਫਰੇਮ ਫਰੇਮ ਤੇ ਤੁਹਾਨੂੰ ਵੈਲਡਿੰਗ ਦਿਖੂਗੀ, ਬਾਕੀ ਸਾਰੀ ਮਸ਼ੀਨ ਫੋਲਡ ਹੈ।
ਠੀਕ ਹੈ ਜੀ।
ਜਦੋਂ ਮਰਜ਼ੀ ਤੁਸੀਂ ਖੋਲ ਕੇ, ਕੋਈ ਇਹ ਨਹੀਂ ਵੀ ਇਕੱਲੀ ਸਮਾਨ ਅਲੱਗ ਬਣਦਾ, ਸਾਰੀਆਂ ਜਿਹੜਾ ਮਰਜ਼ੀ ਜਿਹੜੀ ਮਸ਼ੀਨ 'ਚ ਮਰਜ਼ੀ ਸਮਾਨ ਫਿੱਟ ਕਰ ਲਓ ਤੁਸੀਂ।
ਠੀਕ ਹੈ ਜੀ। ਕਿਸਾਨ ਵੀਰੋ, ਇਹ ਜਿਹੜੀ ਐਡਜਸਟਮੈਂਟ ਹੈ ਖਾਦ ਦੇ ਘੱਟ ਵੱਧ ਕਰਨ ਦੀ ਹੈਗੀ ਆ। ਤਾਂ ਜੇ ਹੁਣ ਹਾਂਜੀ, ਤੇ ਬਾਈ ਜੀ ਗੱਲ ਕਰੀਏ ਤਾਂ ਇਹਦੇ ਪ੍ਰਾਈਸ ਦੀ ਜੀ।
ਪ੍ਰਾਈਸ 2,60,000 ਰੁਪਇਆ ਜੀ ਇਹਦਾ ਪ੍ਰਾਈਸ।
ਅੱਛਾ ਜੀ।
ਬਾਕੀ ਸਬਸਿਡੀ ਹੈ, ਜੇ ਡਿਪਾਰਟਮੈਂਟ ਸਬਸਿਡੀ ਦਿੰਦਾ ਤਾਂ ਸਬਸਿਡੀ ਕਿਸਾਨ ਵੀਰ ਨੂੰ 70 ਅਪਰੂਵਲ ਹੈਗੀ ਹੈ ਜੀ, ਆਪਣੀ ਸਬਸਿਡੀ ਅਪਰੂਵਲ ਹੈਗੀ ਹੈ ਜੀ।
ਹਾਂਜੀ, ਉਹ ਅਪਰੂਵਲ ਹੈਗੀ ਜੀ ਸਬਸਿਡੀ? ਠੀਕ ਹੈ ਜੀ।
ਬਾਕੀ ਇਹਦੇ ਵਿੱਚ ਫੀਚਰ ਕਈ ਦਿੱਤੇ ਨੇ ਅਸੀਂ, ਇਹਦੇ ਵਿੱਚ ਕਲੱਚ ਪਾਏ ਨੇ।
ਹਾਂਜੀ। ਅੱਛਾ ਜੀ, ਉਹਦਾ ਕੀ ਕੰਮ ਆ ਜੀ ਕਲੱਚਾਂ ਦਾ?
ਕਲੱਚ ਉਹਦਾ ਕੰਮ ਕੀ ਹੈ, ਜਦੋਂ ਡਰਾਈਵਰ ਜਿਹੜਾ ਜਦੋਂ ਪਲਾਂਟ ਕਰਦਾ ਆਲੂ, ਮਸ਼ੀਨ ਨੀਚੇ ਰੱਖ ਕੇ ਬੈਕ ਕਰ ਦਿੰਦੇ ਨੇ, ਉਹਦੇ ਨਾਲ ਜਿਹੜੀਆਂ ਕਟੋਰੀਆਂ ਟੁੱਟਣ ਦਾ ਹਾਂ ਬਣਿਆ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਖਤਰਾ ਜਿਹੜਾ ਬਣਿਆ ਰਹਿੰਦਾ ਜੀ।
ਇਹਦੇ ਵਿੱਚ ਕੀ ਹੈ ਵੀ ਇੱਥੋਂ ਕਲੱਚ ਸਲਿੱਪ ਕਰੇਗਾ ਤੇ ਮਸ਼ੀਨ ਨਹੀਂ ਡਰਾਈਵ ਹੋਏਗੀ।
ਓਕੇ। ਅੱਛਾ ਜੀ, ਜਦੋਂ ਬੈਕ ਕਰਨੀ ਹੈ ਤਾਂ ਕਲੱਚ ਜਿਹੜਾ।
ਹਾਂ, ਕਲੱਚ ਨੇ ਕੰਮ ਕਰਨਾ, ਆਪਣਾ ਮੂਵਮੈਂਟ ਕਰਨੀ ਹੈ ਤਾਂ ਪਟਾ ਨਹੀਂ ਘੁੰਮੂਗਾ, ਤਾਂ ਕਟੋਰੀਆਂ ਟੁੱਟਣ ਦਾ ਇਹਦੇ ਵਿੱਚ ਕੋਈ ਡਰ ਹੈ ਨਹੀਂ ਵੀ ਕਟੋਰੀਆਂ ਟੁੱਟ ਜਾਣਗੀਆਂ, ਕੋਈ ਇਹ ਜਾਂ ਕੋਈ ਉਹ ਨਹੀਂ ਹੈਗੀ ਪਰੇਸ਼ਾਨੀ।
ਠੀਕ ਹੈ ਜੀ। ਠੀਕ ਹੈ ਜੀ।
ਉੱਚ ਕੁਆਲਿਟੀ ਦਾ ਇਹ ਤੇ ਸਾਰਾ ਮਟੀਰੀਅਲ ਲਗਾਇਆ ਗਿਆ।
ਜਿੱਦਾਂ ਜੀ ਹੁਣ ਕਿਸਾਨ ਵੀਰ ਤੁਹਾਡੀ ਮਸ਼ੀਨ ਲੈ ਲੈਂਦੇ ਆ ਜੀ, ਕਿਤੇ ਉਹਨਾਂ ਨੂੰ ਫਿਊਚਰ ਦੇ ਵਿੱਚ ਕੋਈ ਸਪੇਅਰ ਪਾਰਟ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ, ਉਹਦਾ ਸਪੇਅਰ ਪਾਰਟ ਈਜੀ ਮਿਲ ਜਾਂਦਾ ਜੀ ਆਪਣੇ ਕੋਲੇ?
ਨਾ, ਬੜਾ ਈਜ਼ੀ ਹੈ। ਇਹਦੇ ਕੋਡ ਅਸੀਂ ਹੁਣ ਅੱਗੇ ਤੋਂ ਕੀ ਕਰ ਰਹੇ ਹਾਂ, ਇਹਦੇ ਕੋਡ ਬਣਾ ਰਹੇ ਹਾਂ ਸਾਰੀ ਗਰਾਰੀ ਦੇ ਅਲੱਗ-ਅਲੱਗ, ਕੋਈ ਵੀ ਪਾਰਟਸ ਹੈ ਉਹਦੇ number wise, serial number wise system 'ਚ ਤੁਸੀਂ ਫੋਨ ਤੇ ਦੱਸੋ, ਤੁਹਾਨੂੰ ਉਹ ਪਾਰਟਸ ਅਵੇਲੇਬਲ ਹੋਊਗਾ।
ਹਾਂਜੀ। ਅੱਛਾ ਜੀ।
ਇਹ ਨਹੀਂ ਵੀ ਕੋਈ ਦਿੱਕਤ ਆਏਗੀ ਫਿਟਿੰਗ ਦੇ ਵਿੱਚ।
ਹਾਂਜੀ ਹਾਂਜੀ।
ਕੋਈ ਵੀ ਪਾਰਟਸ ਲੈਣਾ, ਕੋਈ ਚੀਜ਼ ਤੁਹਾਡੀ ਵਿੰਗੀ ਹੋ ਗਈ, ਐਕਸੀਡੈਂਟ ਹੋ ਗਈ ਮਸ਼ੀਨ, ਕੋਈ ਪਾਰਟ ਚੇਂਜ ਕਰਨੇ ਨੇ, ਉਹ ਸਾਰੇ ਐਜ਼ is ਉਹੀ ਮੀਨਸ ਫਿੱਟ ਹੋ ਜਾਣਗੇ, ਕੋਈ ਦਿੱਕਤ ਨਹੀਂ ਆਏਗੀ ਇਸ ਚੀਜ਼ ਦੀ।
ਹਾਂਜੀ। ਠੀਕ ਹੈ ਜੀ।
ਬਾਕੀ ਜਿਹੜਾ ਫੀਲਡ ਦੀ ਕੋਈ ਕੰਪਲੇਂਟ ਹੈ ਜਾਂ ਕੁਝ ਵੀ ਹੈਗਾ, ਉਸਦੀ ਕੋਈ ਟੈਨਸ਼ਨ ਨਹੀਂ ਜੀ, ਤੁਸੀਂ ਮਸ਼ੀਨ ਚਲਾਓ, ਤੁਹਾਨੂੰ ਬਹੁਤ ਅੱਛਾ ਇਹਦਾ ਫੀਡਬੈਕ ਮਿਲੇਗਾ ਜੀ।
ਹਾਂਜੀ ਹਾਂਜੀ। ਅੱਛਾ ਜੀ।
ਫਸਲ ਦੇ ਵਿੱਚ ਵੀ ਬੜਾ ਫਰਕ ਪੈਂਦਾ, ਕਿਉਂਕਿ ਇਹਦੇ ਨਾਲ ਰਿਜ ਨੇ, ਉਹ ਅਸੀਂ ਪੱਲੇ ਆਪ ਤਿਆਰ ਕਰਦੇ ਆ, ਬਾਹਰੋਂ ਨਹੀਂ ਅਸੀਂ ਲੈਂਦੇ, ਪੱਲੇ ਅਸੀਂ ਆਪ ਤਿਆਰ ਕਰਦੇ ਆ।
ਠੀਕ ਹੈ ਜੀ। ਓਕੇ।
ਜਿਹੜੀ ਰਿਜ ਦੀ ਸੈਟਿੰਗ ਹੈ, ਫਿਨਿਸ਼ਿੰਗ ਹੈ, ਉਹ ਤੁਹਾਨੂੰ ਪੂਰੀ ਪ੍ਰੋਪਰ ਤਿਆਰ ਮਿਲੂ।
ਜੇ ਕਿਸੇ ਕਿਸਾਨ ਵੀਰ ਨੇ ਜੀ ਮਸ਼ੀਨ ਲੈਣੀ ਹੈ, ਉਹ ਦੇਖਣਾ ਚਾਹੁੰਦਾ ਤੁਹਾਡੇ ਪਲਾਂਟ 'ਚ ਆ ਕੇ, ਫਾਰਮ ਦੇ ਵਿੱਚ ਆ ਕੇ, ਉਹ ਆ ਕੇ ਦੇਖ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ, ਆ ਕੇ ਦੇਖ ਸਕਦਾ ਜੀ। ਸਾਡਾ ਭਵਾਨੀਗੜ੍ਹ ਹੈ ਜੀ, ਸੰਗਰੂਰ ਰੋਡ ਦੇ ਉੱਪਰ, opposite State Bank of India.
ਹਾਂਜੀ। ਠੀਕ ਹੈ ਜੀ।
ਫੈਕਟਰੀ ਹੈ ਜੀ ਆਪਣੀ। ਤੁਸੀਂ ਆਓ, ਤੁਹਾਨੂੰ ਹਰ ਵੇਲੇ ਮਸ਼ੀਨ ਜਿਹੜਾ ਵੀ ਮਾਡਲ ਹੈ, 2 ਰੋ, 3 ਰੋ, 4 ਰੋ ਜਾਂ ਡਿੱਗਰ, ਪੋਟੈਟੋ ਡਿੱਗਰ ਵੀ ਤੁਹਾਨੂੰ ਅਵੇਲੇਬਲ ਦੇਖਣ ਨੂੰ ਮਿਲਣਗੇ ਸਾਰੇ ਕੁਆਲਿਟੀ।
ਹਾਂਜੀ ਹਾਂਜੀ ਹਾਂਜੀ, ਮਤਲਬ ਆਲੂ ਬਿਜਾਈ ਤੋਂ ਲੈ ਕੇ ਪਟਾਈ ਤੱਕ ਜਿਹੜੀਆਂ ਸਾਰੀਆਂ ਮਸ਼ੀਨਾਂ ਤੁਹਾਡੇ ਕੋਲ ਅਵੇਲੇਬਲ ਨੇ ਜੀ।
ਬਿਲਕੁਲ ਜੀ ਬਿਲਕੁਲ, ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ।
ਠੀਕ ਹੈ ਜੀ, ਤੇ ਕੰਟੈਕਟ ਨੰਬਰ ਬਾਈ ਜੀ ਆਪਣਾ ਬੋਲ ਦਿਓ।
ਕੰਟੈਕਟ ਨੰਬਰ ਮੇਰਾ 99145 00791, ਇੱਕ 99146 00791, ਇਹ ਮੇਰੇ ਕੰਟੈਕਟ ਨੰਬਰ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਠੀਕ ਹੈ ਜੀ। ਕਿਸਾਨ ਵੀਰੋ, ਇਹਨਾਂ ਨੰਬਰਾਂ ਤੇ ਤੁਸੀਂ ਆ ਕੇ ਬਾਈ ਜੀ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ, ਤੇ ਜੇਕਰ ਤੁਸੀਂ ਪਲਾਂਟ ਦੇ ਵਿੱਚ ਜਾ ਕੇ ਵੀ ਮਸ਼ੀਨਾਂ ਦੇਖ ਸਕਦੇ ਹੋ ਕਿਵੇਂ ਇਹ ਮੈਨੂਫੈਕਚਰਿੰਗ ਹੁੰਦੀਆਂ ਨੇ, ਉੱਥੇ ਜਾ ਕੇ ਵੀ ਤੁਸੀਂ ਇਹ ਮਸ਼ੀਨਾਂ ਦੇਖ ਕੇ ਲਿਜਾ ਸਕਦੇ ਹੋ। ਤੇ